ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੇ ਨੇ ਕਿ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਤਿੰਨ ਗੱਲਾਂ ਧਿਆਨ ਵਿੱਚ ਰੱਖੋ। ਕਿਹੜੀਆਂ ਤਿੰਨ ਗੱਲਾਂ ਨੇ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਸਰਵਣ ਕਰਾਂਗੇ ਕਿ ਜਦੋਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਇੱਕ ਤਾਂ ਆਪਣੇ ਕਦੇ ਵੀ ਕੈਪਰੀ ਪਾ ਕੇ ਜਾਂ ਨਿੱਕਰ ਪਾ ਕੇ ਆਪਾਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਨਹੀਂ ਜਾਣਾ। ਸੰਗਤ ਵਿੱਚ ਮੱਥਾ ਟੇਕਦੇ ਹਾਂ ਜਦੋਂ ਆਪਾਂ, ਇਹ ਧਿਆਨ ਰੱਖਣਾ, ਕਿਉਂਕਿ ਆਮ ਹੀ ਗੁਰੂ ਘਰਾਂ ਦੇ ਗੇਟ ਦੇ ਕੋਲੇ ਇਹ ਚੀਜ਼ਾਂ ਲਿਖੀਆਂ ਵੀ ਤੁਹਾਨੂੰ ਮਿਲਣਗੀਆਂ, ਕੈਪਰੀ ਪਾ ਕੇ ਨਹੀਂ ਜਾਣਾ। ਤੇ ਕਈ ਸੰਗਤਾਂ ਬੜੀਆਂ ਸੂਝਵਾਨ, ਗੁਰਮਰਿਆਦਾ ਨੂੰ ਧਿਆਨ ਵਿੱਚ ਰੱਖ ਕੇ, ਗੁਰੂ ਸਾਹਿਬਾਨ ਸਤਿਕਾਰ ਮੁੱਖ ਰੱਖ ਕੇ ਇਹ ਗਲਤੀਆਂ ਨਹੀਂ ਕਰਦੀਆਂ। ਤੇ ਜਿਨ੍ਹਾਂ ਨੂੰ ਪਤਾ ਨਹੀਂ ਉਹ ਜ਼ਰੂਰ ਧਿਆਨ ਦੇਣ, ਕਿਉਂਕਿ ਦੱਸਣਾ ਕਿਹਨੇ ਆ? ਦੱਸਣਾ ਪ੍ਰਚਾਰਕ ਨੇ ਹੁੰਦਾ ਹੈ, ਦੱਸਣਾ ਗੁਰੂ ਘਰ ਦੇ ਗ੍ਰੰਥੀ ਸਿੰਘ ਨੇ ਹੁੰਦਾ ਹੈ, ਦੱਸਣਾ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਨੇ ਹੁੰਦਾ ਹੈ। ਇਸ ਕਰਕੇ ਨਿੱਕਰ ਪਾ ਕੇ ਜਾਂ ਕੈਪਰੀ ਪਾ ਕੇ ਸੰਗਤ ਵਿੱਚ ਨਹੀਂ ਜਾਣਾ, ਪੂਰੇ ਬਸਤਰ ਪਾਉਣੇ ਨੇ। ਦੂਸਰੀ ਗੱਲ, ਜਦੋਂ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਣਾ, ਕਦੇ ਵੀ ਟੋਪੀ ਸਿਰ ਤੇ ਪਾ ਕੇ ਨਹੀਂ ਜਾਣੀ। ਸਿਰ ਤੇ ਪਰਨਾ, ਸਿਰ ਤੇ ਦਸਤਾਰ ਸਜਾ ਕੇ ਹੀ ਜਾਣੀ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਸ ਪਰਥਾਏ ਬਚਨ ਨੇ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਕੁਸ਼ਟੀ ਦਾ ਮਤਲਬ ਕੋਹੜ ਹੋ ਕੇ ਮਰਨਾ, ਕੋਹੜੀ ਹੋ ਕੇ ਮਰਨਾ, ਕੁਸ਼ਟੀ ਦਾ ਰੋਗ ਹੋ ਜਾਣਾ। ਸੱਤ ਜਨਮ ਕੋਹੜ ਹੁੰਦਾ ਕਹਿੰਦੇ ਜਿਹੜਾ ਸਿੱਖਾਂ ਦੇ ਘਰੇ ਜਨਮ ਲੈ ਕੇ ਟੋਪੀ ਪਾਉਂਦਾ ਹੈ। ਮਾਂ ਆਪਣੇ ਬੱਚੇ ਨੂੰ ਬੜਾ ਪਿਆਰ ਕਰਦੀ ਏ, ਬੜਾ ਲਾਡ ਲੜਾਉਂਦੀ ਏ, ਪਰ ਉਹਨੂੰ ਸੱਤ ਜਨਮਾਂ ਦਾ ਕੋਹੜ ਲਿਆ ਕੇ ਖਰੀਦ ਕੇ ਆਪਣੇ ਬੱਚੇ ਨੂੰ ਦਿੰਦੀ ਏ। ਕਿਹੜਾ ਕੋਹੜ ਹੈ? ਟੋਪੀ ਦਾ। ਟੋਪੀ ਦੀ ਸੰਗਤ ਜੀ ਪੁਰਾਤਨ ਇਤਿਹਾਸ ਦੇ ਵਿੱਚ ਵਾਰਤਾ ਵੀ ਆਉਂਦੀ ਹੈ ਕਿ ਜਦੋਂ ਮੁਗਲ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਸੀ ਤੇ ਉਹਨੂੰ ਟੋਪੀ ਦੇ ਦਿੰਦੇ ਸੀ, ਉਸਦੇ ਕੇਸ ਮੁੰਨ ਕੇ ਟੋਪੀ ਪਵਾ ਦਿੰਦੇ ਸੀ। ਤੇ ਇਸ ਕਰਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਨੇ ਕਿ ਜਿਨ੍ਹਾਂ ਨੇ ਸਿੱਖਾਂ ਦੇ ਘਰੇ ਜਨਮ ਲਿਆ ਹੈ ਉਹ ਸਿਰ ਤੇ ਟੋਪੀ ਨਾ ਪਹਿਨੇ, ਟੋਪੀ ਪਹਿਨ ਕੇ ਗੁਰਦੁਆਰਾ ਸਾਹਿਬ ਨਹੀਂ ਜਾਣਾ। ਇਹ ਨਹੀਂ ਕਿ ਟੋਪੀ ਪਹਿਨ ਕੇ ਗੁਰਦੁਆਰਾ ਸਾਹਿਬ ਨਹੀਂ ਜਾਣਾ, ਵੈਸੇ ਪਾ ਸਕਦਾ, ਪਾਉਣੀ ਨਹੀਂ ਹੈ।
ਜਿਹੜੇ ਗੁਰਦੁਆਰਾ ਸਾਹਿਬ ਜਾਣਾ ਉਹ ਵੱਖਰੀ ਮਰਿਆਦਾ ਹੈ, ਪਰ ਸਿੱਖ ਨੇ ਟੋਪੀ ਪਾਉਣੀ ਨਹੀਂ ਹੈ। 7 ਜਨਮਾਂ ਦਾ ਕੋਹੜ ਹੁੰਦਾ ਹੈ। ਇਹ ਆਪਾਂ ਆਮ ਹੀ ਗਲਤੀ ਕਰਦੇ ਹਾਂ, ਟੋਪੀ ਪਾ ਕੇ ਗੁਰਦੁਆਰਾ ਸਾਹਿਬ ਆਪਾਂ ਚਲੇ ਜਾਂਦੇ ਹਾਂ। ਧਿਆਨ ਰੱਖਣਾ, ਦਸਤਾਰ ਜਾਂ ਪਰਨਾ ਸਿਰ ਤੇ ਸਜਾ ਕੇ ਹੀ ਗੁਰਦੁਆਰਾ ਸਾਹਿਬ ਜਾਣਾ ਹੈ। ਤੀਸਰੀ ਗੱਲ ਸੰਗਤ ਜੀ, ਜਦੋਂ ਆਪਾਂ ਗੁਰਦੁਆਰਾ ਸਾਹਿਬ ਅੰਦਰ ਐਂਟਰੀ ਕਰਦੇ ਹਾਂ, ਜਦੋਂ ਆਪਾਂ ਨਮਸਕਾਰ ਕਰਦੇ ਹਾਂ ਗੁਰਦੁਆਰਾ ਸਾਹਿਬ ਅੰਦਰ ਜਾ ਕੇ ਗੁਰੂ ਸਾਹਿਬਾਂ ਨੂੰ, ਕਈ ਸੰਗਤਾਂ ਤਾਂ ਬੜੀਆਂ ਸੂਝਵਾਨ ਗਿਆਨ ਰੱਖਣ ਵਾਲੀਆਂ ਹੁੰਦੀਆਂ ਨੇ। ਜੇ ਮੰਨ ਲਓ ਸੰਗਤ ਜੀ, ਅਸੀਂ ਸਾਰੀਆਂ ਸੰਗਤਾਂ ਦੀ ਗੱਲ ਨਹੀਂ ਕਰਦੇ, ਮੰਨ ਲਓ ਕਿ ਜੀ ਜੋ 100 ਬੰਦਾ, 100 ਇਨਸਾਨ, 100 ਸਰੀਰ ਦਰਸ਼ਨ ਕਰਨ ਵਾਸਤੇ ਆਏ, ਉਹਨਾਂ ਦੇ ਵਿੱਚੋਂ 5 ਜਾਂ 10 ਇਸ ਤਰ੍ਹਾਂ ਦੇ ਹੋਣਗੇ ਜਿਹੜੇ ਨਮਸਕਾਰ ਕਰਨ ਵੇਲੇ ਇਸ ਤਰ੍ਹਾਂ ਤਲੀਆਂ ਰੱਖ ਕੇ ਮੱਥਾ ਟੇਕਦੇ ਨੇ। ਆਪ ਵੇਖ ਰਹੇ ਹੋ ਕਿ ਦੋਨੇ ਤਲੀਆਂ ਇਸ ਤਰ੍ਹਾਂ ਥੱਲੇ ਰੱਖ ਕੇ ਮੱਥਾ ਟੇਕਦੇ ਨੇ। ਕਦੇ ਵੀ ਗੁਰਦੁਆਰਾ ਸਾਹਿਬ ਜਾਂਦੇ ਹਾਂ ਤੇ ਸਿੱਧੀਆਂ ਤਲੀਆਂ ਥੱਲੇ ਲਾ ਕੇ, ਪੂਰਾ ਮੱਥਾ ਥੱਲੇ ਲਾ ਕੇ ਮੱਥਾ ਟੇਕਣਾ ਹੈ। ਮੰਨ ਲਓ ਕਿ ਆਪਾਂ ਸੰਗਤ ਜੀ ਕੋਈ ਵਸਤੂ ਫੜਨੀ ਹੈ, ਕੋਈ ਚੀਜ਼ ਫੜਨੀ ਹੈ, ਕਿਸ ਭਾਂਡੇ ਨੂੰ ਹੱਥ ਪਾਉਣਾ ਤੇ ਪੁੱਠੇ ਹੱਥ ਨਾਲ ਆਪਾਂ ਕਿਵੇਂ ਫੜਾਂਗੇ? ਕੋਈ ਵੀ ਚੀਜ਼ ਫੜਨੀ ਹੈ, ਕੋਈ ਵਸਤੂ ਫੜਨੀ ਤੇ ਸਿੱਧੇ ਹੱਥ ਦੇ ਨਾਲ ਹੀ ਫੜੀ ਜਾਵੇਗੀ। ਆਪਾਂ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਣਾ ਜਾ ਕੇ, ਤੇ ਚਰਨ ਕਿਵੇਂ ਫੜਾਂਗੇ? ਕਿਤੇ ਵੀ ਇਸ ਤਰ੍ਹਾਂ ਚਰਨ ਨਹੀਂ ਫੜੇ ਜਾਣਗੇ, ਚਰਨ ਫੜੇ ਜਾਣਗੇ ਸਿੱਧੇ ਇਸ ਤਰ੍ਹਾਂ ਤਲੀਆਂ ਕਰਕੇ। ਇਸ ਕਰਕੇ ਜਦੋਂ ਵੀ ਆਪਾਂ ਸੰਗਤ ਵਿੱਚ ਜਾਂਦੇ ਹਾਂ ਤੇ ਸਿੱਧੀਆਂ ਇਸ ਤਰ੍ਹਾਂ ਤਲੀਆਂ ਰੱਖ ਕੇ ਪੂਰੀਆਂ ਦੋਨੇ ਤਲੀਆਂ ਲਾ ਕੇ ਮੱਥਾ ਟੇਕਣਾ। ਕਈ ਸੰਗਤਾਂ ਵੇਖੀਆਂ ਕਿ ਮੱਥਾ ਲੱਗਣ ਨਹੀਂ ਦਿੰਦੀਆਂ, ਦੂਰੋਂ ਐ ਨਵਾ ਕੇ ਤੇ ਮੱਥਾ ਟੇਕ ਦਿੰਦੀਆਂ। ਨਹੀਂ ਸੰਗਤ ਜੀ, ਉੱਥੇ ਜਿਹੜੀ ਸੰਗਤਾਂ ਦੀ ਚਰਨ ਧੂੜ ਹੁੰਦੀ ਹੈ, ਜਦੋਂ ਮਸਤਕ ਦੇ ਨਾਲ ਲੱਗਦੀ ਹੈ ਤੇ ਸੰਗਤ ਜੀ ਜਿਹੜੀਆਂ ਮਾੜੀਆਂ ਰੇਖਾਂ ਨੇ ਮਿਟ ਜਾਂਦੀਆਂ ਨੇ, ਕਿਉਂਕਿ ਬੰਦਗੀ ਕਰਨ ਵਾਲੀਆਂ ਰੂਹਾਂ ਉਹ ਸੰਗਤ ਵਿੱਚ ਬੈਠੀਆਂ ਹੁੰਦੀਆਂ ਨੇ। ਜਦੋਂ ਨਮਸਕਾਰ ਕਰਦੇ ਉਹਨਾਂ ਦੀ ਜਿਹੜੀ ਚਰਨ ਧੂੜ ਹੁੰਦੀ ਹੈ, ਜਦੋਂ ਆਪਾਂ ਮੱਥਾ ਟੇਕਦੇ ਹਾਂ, ਮੱਥਾ ਥੱਲੇ ਲਾਉਣੇ ਆ ਧਰਤੀ ਤੇ ਪੂਰਾ, ਤੇ ਜਦੋਂ ਚਰਨ ਧੂੜ ਆਪਣੇ ਮੱਥੇ ਦੇ ਨਾਲ ਲੱਗਦੀ ਹੈ ਸੰਗਤ ਜੀ, ਜਿਹੜੀ ਆਪਣੇ ਮਾੜੇ ਲੇਖ ਨੇ, ਮਾੜੇ ਕੁਕਰਮ ਕੀਤੇ ਹੁੰਦੇ ਨੇ, ਸਾਰੇ ਦੂਰ ਹੋ ਜਾਂਦੇ ਨੇ। ਇਸ ਕਰਕੇ ਮੱਥਾ ਪੂਰਾ ਧਰਤੀ ਤੇ ਲਾ ਕੇ ਸਿੱਧੀਆਂ ਤਲੀਆਂ ਦੋਨੇ ਰੱਖ ਕੇ ਮੱਥਾ ਟੇਕਣਾ ਹੈ। ਤੇ ਜਿਹੜੀ ਅੱਗੇ ਜਿਹੜੀ ਮਰਿਆਦਾ ਹੈ, ਕਿਵੇਂ ਮੱਥਾ ਟੇਕਣਾ ਹੈ, ਪਰਿਕਰਮਾ ਕਿਵੇਂ ਕਰਨੀ ਹੈ, ਪੁੱਠੀਆਂ ਕਰਨੀਆਂ, ਸਿੱਧੀਆਂ ਕਰਨੀਆਂ, ਇਸ ਦੀ ਵੀਡੀਓ ਅਸੀਂ ਪਾਈ ਹੋਈ ਹੈ, ਪਲੇਲਿਸਟ ਵਿੱਚ ਪਈ ਹੋਈ ਹੈ। ਜਿਹੜੀ ਹੋਰ ਮਰਿਆਦਾ ਗੁਰਦੁਆਰਾ ਸਾਹਿਬ ਦੀ ਸਾਰੀ ਟੋਟਲ, ਸੰਗਤ ਵਿੱਚ ਕਿਵੇਂ ਬੈਠਣਾ ਹੈ, ਕਿਵੇਂ ਜਾਣਾ ਹੈ, ਕਿਵੇਂ ਆਪਾਂ ਸੇਵਾ ਕਰ ਸਕਦੇ ਹਾਂ, ਸਾਰੀ ਵੀਡੀਓ ਪਲੇਲਿਸਟ ਵਿੱਚ ਪਈ ਹੋਈ ਹੈ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਗੁਰਬਾਣੀ ਦੀ ਲੜੀਵਾਰ ਸੰਥਿਆ ਇਸੇ ਚੈਨਲ ਤੇ ਰਾਤ ਨੂੰ 8 ਵਜੇ ਸੰਥਿਆ ਚੱਲ ਰਹੀ ਹੈ, ਲਾਈਵ ਸੰਥਿਆ ਗੁਰਬਾਣੀ ਦੀ ਚੱਲ ਰਹੀ ਹੈ। ਜਿਨ੍ਹਾਂ ਸੰਗਤਾਂ ਨੇ ਗੁਰਬਾਣੀ ਦਾ ਉਚਾਰਨ ਸਿੱਖਣਾ ਹੋਵੇ ਘਰੇ ਬੈਠ ਕੇ, ਕੋਈ ਫੀਸ ਨਹੀਂ ਸੰਗਤ ਜੀ, ਫ੍ਰੀ ਸੇਵਾ ਹੋ ਰਹੀ ਹੈ। ਆਪ ਰਾਤ ਨੂੰ 8 ਵਜੇ ਇਸੇ ਚੈਨਲ ਤੇ ਲਾਈਵ ਸੰਥਿਆ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।